ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਇੱਕ ਵਹਿੜ ਸੇਲ ਲੈ ਕੇ ਆਏ ਆ। ਇਸ ਵਹਿੜ ਦੇ ਬਾਰੇ ਬਣਦੀ ਡਿਟੇਲ ਜਾਣਕਾਰੀ ਸਾਰੀ ਬਾਈਆਂ ਤੋਂ ਲਵਾਂਗੇ। ਜਿਹੜੇ ਭਰਾ ਨੂੰ ਨਗ ਪਸੰਦ ਆਉਂਦਾ, ਕਾਲ ਬਾਈ ਨੂੰ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਰਹਿਣ ਵਾਲਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਬਾਕੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾਗਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਨਾਮ ਤੇ ਪਿੰਡ ਦੱਸੋਗੇ?
ਬਾਈ ਨਾਂ ਗੋਰਾ, ਪਿੰਡ ਚੰਦਨਵਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ। ਠੀਕ ਹੈ ਜੀ। ਚੰਦ ਪੁਰਾਣਾ ਵੀ ਆਪਣੇ ਕੋਲੇ ਹੈ?
ਹਾਂਜੀ, ਚੰਦ ਪੁਰਾਣਾ ਕੋਲੇ, ਸਿੰਘ ਵਾਲਾ ਨੇੜੇ ਆਪਾਂ ਨੂੰ।
ਠੀਕ ਹੈ। ਮੋਗਾ ਕਿੰਨੀ ਦੂਰ ਰਹਿ ਗਈ?
ਮੋਗਾ ਆਪਾਂ ਨੂੰ ਬਾਰਾਂ ਤੇਰਾਂ ਕਿਲੋਮੀਟਰ ਵਾਟ।
ਠੀਕ ਹੈ ਜੀ। ਦੋਸਤੋ, ਜਿਹੜੇ ਪਿੰਡ 'ਚ ਵੀਡੀਓ ਬਣਾ ਰਹੇ ਆ, ਪਿੰਡ ਹੈਗਾ ਚੰਦ ਨਵਾਂ, ਨਾਲ ਹੀ ਗੁਆਂਢ ਪਿੰਡ ਆ ਚੰਦ ਪੁਰਾਣਾ ਤੇ ਸਿੰਘਾਂ ਵਾਲਾ।
ਨਵਾਂ ਜੀ। ਸਿੰਘ ਵਾਲਾ। ਹਾਂਜੀ।
ਠੀਕ ਹੈ ਜੀ। ਮੋਬਾਈਲ ਨੰਬਰ ਬਾਈ?
ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਅਠਵੰਜਾ ਇੱਕੀ।
ਠੀਕ ਹੈ ਜੀ। ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਬਾਈ ਵਪਾਰ ਲੈਣ ਦਾ ਕੰਮ ਕਰਦੀ ਹੈ?
ਵਪਾਰ ਦਾ ਹੀ ਹੈ।
ਵਪਾਰ ਲੈਣ ਦਾ ਕੰਮ, ਠੀਕ ਹੈ ਜੀ।
ਹਾਂਜੀ।
ਮੱਝਾਂ ਗਾਈਆਂ ਦੋਨੇ ਕਿਸਮ ਪਸ਼ੂ?
ਹਾਂਜੀ, ਦੋਨੇ ਹੀ ਆਪਣੇ।
ਠੀਕ ਹੈ ਜੀ। ਅੱਜ ਜਿਹੜੀ ਵੈੜ ਦਿਖਾਉਣੇ ਆ ਬਾਈ, ਕਿੰਨਵਾਂ ਸੂਆ ਹੈ?
ਇਹ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ ਤੀਜਾ ਹੈ, ਕੋਈ ਜਿਹੜਾ ਮਰਜ਼ੀ ਮੰਨ ਲੈ, ਆਪਣੀ ਲਿਆਂਦੀ ਹੈ।
ਅੱਛਾ, ਠੀਕ ਹੈ ਜੀ। ਜਰਸੀ ਦੇ ਨਾਲ ਸਾਹੀਵਾਲ ਕਰੋ ਹਾਂ ਬਾਈ।
ਹਾਂਜੀ, ਸਾਹੀਵਾਲ ਕ੍ਰਾਸ ਆ, ਗਰਮੀ ਦੇ ਵਿੱਚ ਨਜ਼ਾਰੇ ਲੈਣ ਇਹਦੇ।
ਠੀਕ ਹੈ ਜੀ।
ਹਾਂ।
ਕਿੰਨੇ ਸਮੇਂ ਦੀ ਸੂਈ ਹੈ ਬਾਈ ਇਹ?
ਸੂਈ ਦੇ ਉਹਨਾਂ ਦੱਸਣ ਮੁਤਾਬਕ ਦੋ ਮਹੀਨਿਆਂ ਦੀ ਸੂਈ ਆ, ਕੋਈ ਆਪਦੀ ਜੱਜਮੈਂਟ ਨਾਲ ਜਿੰਨੀ ਮਰਜ਼ੀ ਮੰਨ ਲੇ।
ਹਾਂਜੀ। ਠੀਕ ਹੈ। ਬੱਚਾ ਜੀ ਇਹਦਾ?
ਬੱਚਾ ਹੈ ਨਹੀਂਗਾ ਵੀਰੇ, ਬੱਚਾ ਮਰ ਗਿਆ ਸੀ, ਬੱਚਾ ਸੀ ਇਹਦੇ ਮਗਰ।
ਠੀਕ ਹੈ ਜੀ। ਦੋਸਤੋ, ਬੱਚਾ ਬਾਈ ਕਹਿੰਦਾ ਐਕਸਪਾਇਰ ਹੋ ਗਿਆ, ਬੱਚਾ ਸੀਗਾ, ਦੋ ਕੁ ਮਹੀਨੇ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, ਦੋ ਸਵਾ ਦੋ ਮੰਨ ਲਓ।
ਬਾਕੀ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ। ਤੇ ਬਾਈ ਕਿੰਨਾ ਦੁੱਧ ਤਿਆਰ ਹੈ ਹੁਣ?
ਦੁੱਧ ਵੀਰੇ ਪੰਦਰਾਂ ਲੀਟਰ ਆ, ਕੋਈ ਵੀਰ ਭਰਾ ਚੌਦਾਂ ਮੰਨ ਲਵੇ, ਸੱਤ ਕਿਲੋ ਡੰਗ ਦਾ।
ਹਾਂਜੀ। ਦੋ ਟਾਈਮ ਚਵਾਈ ਕਰਾ ਦਾਂਗੇ?
ਭਲਾ ਚਾਰ ਟਾਈਮ ਚੋਲੇ।
ਇਹ ਚੌਦਾਂ ਮੰਨ ਕੇ ਆ ਜੀ।
ਚੌਦਾਂ ਮੰਨ ਕੇ ਆ ਜਾਵੇ।
ਤੇ ਥਣਾਂ ਦੀ ਕਿਵੇਂ ਬਾਈ?
ਥਣਾਂ ਦੀ ਐਨ ਇੱਕ ਨੰਬਰ ਆ ਵੀਰੇ, ਭਲਾ ਦਸ ਸਾਲਾਂ ਦਾ ਜਵਾਕ ਲਿਆ ਕੇ ਬਾਅਦ ਹੇਠ।
ਠੀਕ ਹੈ ਜੀ। ਠੰਡੀ ਸੀ ਪੂਰੀ, ਕੱਢ ਕੇ ਬਾਹਰ ਨੂੰ।
ਠੰਡੀ ਸੀਲ, ਭਲਾ ਬੁੜੀ ਚੋਲੇ, ਬੰਦਾ ਚੋਲੇ।
ਦੋਸਤੋ, ਵੀਰ ਕਹਿੰਦਾ ਜੀ ਘਰ ਵਾਲੇ ਤਾਂ ਕਹਿੰਦੇ ਦੂਜਾ ਸੂਆ, ਪਰ ਆਪਾਂ ਤੀਜਾ ਸੂਆ ਮੰਨ ਕੇ ਲਈ ਆ। ਤੁਸੀਂ ਸੂਆ ਪਸ਼ੂ ਦੇ ਜੱਜਮੈਂਟ ਤੋਂ ਹੀ ਸਰੀਰ ਤੋਂ ਲਾ ਲਿਆ ਕਰੋ। ਬਾਕੀ ਕ੍ਰੋਸ ਜਾਏਗਾ ਜਰਸੀ ਤੇ ਸਾਹੀਵਾਲ ਦਾ। ਲੈ ਚੱਲੀ ਵੀਰ। ਬਾਕੀ ਬਾਈ ਕਹਿੰਦੇ ਦੁੱਧ ਪੰਦਰਾਂ ਕਿਲੋ ਆ, ਪਰ ਤੁਸੀਂ ਚੌਦਾਂ ਕਿਲੋ ਮੰਨ ਕੇ ਆ ਜਾਓ। ਬਾਈ ਕਹਿੰਦਾ ਡੱਬੇ ਬਣਾ ਲਾਂਗੇ ਆਪਾਂ ਚੌਦਾਂ ਕਿਲੋ ਇਹ। ਠੰਡੀ ਸੀਲ ਪੂਰੀ ਆ, ਥਣ ਭਾਣੇ ਬਾਈ ਕਹਿੰਦਾ ਲਓ। ਥਣ ਦੇ ਵੀ ਦੰਦ ਨਾ ਬਾਈ?
ਥਣਾਂ ਵੀ ਓਕੇ ਵੀਰੇ।
ਠੀਕ ਹੈ ਜੀ। ਲਓ। ਬਾਕੀ ਚਾਰ ਅੰਕਲ ਲੱਗਾ ਨਿਕਲੇ ਪੇਟ ਤੇ ਲੱਗੇ ਆ। ਸੂਆ ਬਾਈ ਕਹਿੰਦਾ ਮਾਲਕ ਦੂਜਾ ਕਹਿੰਦੇ ਸੀ, ਸੂਈ ਨੂੰ ਸੂਆ ਸੂਈ ਨੂੰ ਸਵਾ ਦੋ ਮਹੀਨੇ ਹੋ ਗਏ।
ਹਾਂਜੀ, ਕੋਈ ਹਾਂਜੀ, ਉਹ ਐਕਸਪਾਇਰ ਹੋ ਗਿਆ ਸੀ।
ਆ ਬੱਚਾ ਸੀਗਾ, ਉਹ ਐਕਸਪਾਇਰ ਹੋ ਗਿਆ।
ਹਾਂਜੀ।
ਤੇ ਬਾਈ ਹੁਣ ਇਹਦਾ ਜਾਇਜ਼ ਜਿਹਾ ਮੁੱਲ ਬੱਚੇ ਤੋਂ ਬਿਨਾਂ?
ਮੁੱਲ ਯਾਰ ਜਿਹਦਾ ਬੱਚਾ ਹੋਇਆ ਕੁਛ ਕਰ ਲਗੇ, ਪੰਜਾਹ ਕਰ ਲਗੇ, ਪਚਵੰਜਾ ਕਰ ਲਗੇ।
ਠੀਕ ਹੈ ਜੀ।
ਤੇ ਹੁਣ ਤਾਂ ਬਿਨਾਂ ਬੱਚੇ ਆ, ਤੇ ਦੁੱਧ ਦੇ ਹਿਸਾਬ ਨਾਲ ਤੇ ਆਪਾਂ ਚੌਂਤੀ ਹਜ਼ਾਰ ਦੀ ਦੇ ਦਾਂਗੇ।
ਚੌਂਤੀ ਹਜ਼ਾਰ ਵਿੱਚ ਹੋ ਜੂ
ਹਾਂ, ਮਾਨਦਾਨ ਹੋ ਜੂ ਆਏ ਗਏ ਦਾ।
ਠੀਕ ਹੈ ਜੀ। ਲਓ ਵੀ ਦੋਸਤੋ, ਮੁੱਲ ਚੌਂਤੀ ਹਜ਼ਾਰ ਰੁਪਇਆ, ਬਿਲਕੁਲ ਟੋਕਰਾ ਵਾਲਾ ਮੁੱਲ ਕੀਤਾ ਭਰਾ ਨੇ।
ਤੋਕੜਾਂ ਵਾਲਾ ਮੁੱਲ ਆ, ਦੁੱਧ ਨਹੀਂ ਇੰਨਾ ਮਿਲਣਾ ਇੰਨੇ ਭਾਅ ਚ, ਚੌਦਾਂ ਕਿਲੋ ਦੁੱਧ ਨਹੀਂ ਮਿਲਣਾ।
ਸਹੀ ਗੱਲ ਆ ਦੇਖੋ, ਪੰਦਰਾਂ ਕਿਲੋ ਬਾਈ ਕਹਿੰਦਾ ਤੁਸੀਂ ਚੌਦਾਂ ਕਿਲੋ ਡੱਬੇ ਬਣਾ ਕੇ ਲੈ ਜਾਓ।
ਬਾਕੀ ਬਈ ਗਰਮੀਆਂ ਦਾ ਤੋਹਫਾ ਹੀ ਆ, ਗਰਮੀਆਂ 'ਚ ਨਜ਼ਾਰੇ ਲੁੱਟੋ, ਬੁੱਲੇ ਲੁੱਟੋ।
ਹਾਂ, ਸਹੀ ਗੱਲ ਆ। ਅੱਗੇ ਦੋਸਤੋ ਗਰਮੀ ਆ ਚੱਲੀ, ਬਸ ਆਹੀ ਮਹੀਨਾ ਹੀ ਖਾਂਦਾ ਇੱਕ ਗਰਮੀ ਗਰਮੀ ਦੁੱਧ ਦੇ ਨਜ਼ਾਰੇ ਮਿਲੇ।
ਹਾਂ, ਗਰਮੀਆਂ 'ਚ ਬਾਕੀ ਫੈਟ ਬਹੁਤ ਆ ਵੀਰੇ ਇਹਦੀ, ਜਾਇਜ਼ ਹੀ ਮੁੱਲ ਵੀਰੇ ਤੋਕੜਾਂ ਵਾਲਾ।
ਬਾਕੀ ਮੁੱਲ ਵੀ ਜੇ ਜੀ ਆਪਣਾ ਇੰਨੇ ਦਾ ਵੀ ਕੀ ਆ।
ਹਾਂ
ਤੇ ਬਾਕੀ ਮੁੱਲ ਚੌਂਤੀ ਹਜ਼ਾਰ ਰੁਪਿਆ ਮਾਨਤਾਨ ਵਿੱਚੋਂ ਬਣਦਾ ਹੋ ਜੂਗਾ।
ਹਾਂ।
ਨੰਬਰ ਸਕਰੀਨ ਤੇ ਆ, ਕਿਸੇ ਭਰਾ ਨੂੰ ਵੈੜ ਚੱਜਦੀ ਆ ਕਾਲ ਬਾਈ ਨੂੰ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ, ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।